ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਤੇ ਸਖਤੀ ਦਿਖਾਉਂਦਿਆਂ ਹੋਇਆਂ ਤੇਰਾਂ ਮਹੀਨਿਆਂ ਤੋਂ ਬੰਦ ਪਏ ਸ਼ੰਭੂ ਅਤੇ ਖਨੌਰੀ ਬਾਰਡਰ ਨੂੰ ਪੁਲਿਸ ਸਹਾਇਤਾ ਦੇ ਨਾਲ ਖੁਲਵਾ ਦਿੱਤਾ ਹੈ। ਸਰਕਾਰ ਦੇ ਤਮਾਮ ਮੰਤਰੀਆਂ ਅਤੇ ਆਪ ਆਗੂਆਂ ਨੇ ਇੱਕ ਸੁਰ ਵਿੱਚ ਕਿਹਾ ਕਿ ਇਸ ਅੰਦੋਲਨ ਤੋਂ ਪੰਜਾਬ ਨੂੰ ਆਰਥਿਕ ਨੁਕਸਾਨ ਹੋ ਰਿਹਾ ਸੀ। ਉਦਯੋਗ ਜਗਤ ਨੇ ਵੀ ਇਸ ਐਕਸ਼ਨ ਦਾ ਸਵਾਗਤ ਕੀਤਾ ਹੈ। ਖੈਰ, ਮੀਡੀਆ ਰਿਪੋਰਟ ਦੀ ਜੇਕਰ ਗੱਲ ਕਰੀਏ ਤਾਂ ਮੀਡੀਆ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਪੰਜਾਬ ਦੀ micro small and medium industry M S M E, Ludhiana the woollen industry ਅਤੇ ਜਲੰਧਰ ਦੀ ਸਪੋਰਟਸ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨਾਂ ਤੋਂ ਸਮਝਿਆ ਕਿ ਬਾਰਡਰ ਬੰਦ ਰਹਿਣ ਤੇ ਉਹਨਾਂ ਤੇ ਕੀ ਇੰਪੈਕਟ ਪਿਆ। ਇਹਨਾਂ ਕਾਰੋਬਾਰੀਆਂ ਦਾ ਦਾਅਵਾ ਹੈ ਕਿ ਤੇਰਾਂ ਮਹੀਨਿਆਂ ਵਿੱਚ ਸੂਬੇ ਦੀ ਇੰਡਸਟਰੀ ਨੂੰ ਤਕਰੀਬਨ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਵਪਾਰੀਆਂ ਦਾ ਇਹ ਤੱਕ ਕਹਿਣਾ ਹੈ ਕਿ ਕਿਸਾਨਾਂ ਦਾ ਅੰਦੋਲਨ ਪਹਿਲੀ ਵਾਰ ਸਾਲ ਵੀਹ ਸੌ ਵੀਹ ਵਿੱਚ ਸ਼ੁਰੂ ਹੋਇਆ ਅਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਇੰਡਸਟਰੀ ਸਟੇਬਲ ਨਹੀਂ ਹੋ ਪਾਈ ਹੈ। ਕਈ ਕਾਰੋਬਾਰੀ ਤਾਂ ਪੰਜਾਬ ਤੋਂ ਸਭ ਕੁਝ ਸਮੇਟ ਕੇ ਹਰਿਆਣਾ ਅਤੇ ਦੂਜੇ ਸੂਬਿਆਂ ਵਿੱਚ ਸ਼ਿਫਟ ਹੋ ਗਏ। ਉਹਨਾਂ ਦਾ ਅਨੁਮਾਨ ਹੈ ਕਿ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਹਰਿਆਣਾ ਦਾ ਬਿਜ਼ਨਸ ਚਾਰ ਗੁਣਾ ਵੱਧ ਚੁੱਕਿਆ ਹੈ ਅਤੇ ਹੁਣ ਦੋਨੋਂ ਬਾਰਡਰ ਖੁੱਲ੍ਹਣ ਤੇ ਪੰਜਾਬ ਦੇ ਵਿੱਚ ਮੁੜ ਤੋਂ ਵਪਾਰਿਕ ਗਤੀਵਿਧੀਆਂ ਤੇਜ਼ ਹੋਣ ਦੀ ਆਸ ਬੱਝੀ ਹੈ। ਖੈਰ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਬੜੀ ਸਖਤੀ ਦੇ ਨਾਲ ਇੱਕ ਨਵਾਂ ਇਤਿਹਾਸ ਰਚ ਕੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਉੱਪਰ ਕਾਰਵਾਈ ਕੀਤੀ ਹੈ, ਉਸ ਨੂੰ ਲੈ ਕੇ ਵਪਾਰੀ ਵਰਗ ਸਣੇ ਸ਼ਹਿਰੀ ਜੋ ਲੋਕ ਹਨ ਉਹ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਖਾਸ ਕਰ ਲੁਧਿਆਣਾ ਦੀ ਸਾਈਕਲ ਇੰਡਸਟਰੀ ਦੀ ਗੱਲ ਕਰੀਏ ਤਾਂ ਉਸ ਦੇ ਨਾਲ ਜੁੜੇ ਛੋਟੇ ਉਦਯੋਗਾਂ ਨੂੰ ਹਰ ਮਹੀਨੇ ਪੰਦਰਾਂ ਸੌ ਕਰੋੜ ਰੁਪਏ ਤੋਂ ਜ਼ਿਆਦਾ ਦਾ ਨੁਕਸਾਨ ਹੋ ਰਿਹਾ ਸੀ। ਜਦ ਤੋਂ ਕਿਸਾਨ ਅੰਦੋਲਨ ਬਾਰਡਰਾਂ ਤੇ ਬੈਠੇ ਸਨ, ਪੰਦਰਾਂ ਸੌ ਕਰੋੜ ਰੁਪਏ ਦਾ ਵਪਾਰੀਆਂ ਦਾ ਕਹਿਣਾ ਲੁਧਿਆਣਾ ਦੇ ਵਿੱਚ ਹੁਣ ਤੱਕ ਨੁਕਸਾਨ ਹੋ ਚੁੱਕਿਆ ਉਹਨਾਂ ਨੂੰ। ਉਹਨਾਂ ਨੇ ਕਿਹਾ ਕਿ ਸਾਡੀ ਸਪਲਾਈ ਸ਼ੰਭੂ ਖਨੌਰੀ ਬਾਰਡਰ ਤੋਂ ਹੀ ਆਵਾਗਮਨ ਹੁੰਦਾ ਹੈ। ਦੋਨੋਂ ਹਾਈਵੇ ਬੰਦ ਹੋਣ ਕਾਰਨ ਨਾਲ ਬਹੁਤ ਵੱਡਾ ਪ੍ਰੋਡਕਸ਼ਨ ਲਾਗਤ ਵੱਧ ਗਈ ਸੀ, ਜਿਸ ਦੇ ਕਾਰਨ ਵਪਾਰੀਆਂ ਨੂੰ ਬਹੁਤ ਭਾਰੀ ਨੁਕਸਾਨ ਦਾ ਸਾਹਮਣਾ ਝੱਲਣਾ ਪਿਆ। ਪੰਜਾਬ ਦੇ ਵਿੱਚ ਜੋ ਐਮਐਸਐਮਈ ਯੂਨਿਟ ਚੱਲ ਰਹੇ ਹਨ, ਉਹਨਾਂ ਦਾ ਪਚਾਨਵੇਂ ਪ੍ਰਤੀਸ਼ਤ ਮਾਲ ਦੂਜੇ ਸੂਬਿਆਂ ਵਿੱਚ ਵਿਕਦਾ ਹੈ। ਇੱਕ ਸਾਲ ਤੋਂ ਇਹ ਸਪਲਾਈ ਬਿਲਕੁਲ ਬਲੌਕ ਪਈ ਸੀ। ਪੰਜਾਬ ਦੇ ਛੋਟੇ ਯੂਨਿਟ ਬਰਬਾਦੀ ਦੀ ਕਗਾਰ ਤੇ ਪਹੁੰਚ ਚੁੱਕੇ ਸਨ। ਵਪਾਰੀਆਂ ਨੇ ਕਿਹਾ ਕਿ ਇੰਡਸਟਰੀ ਸਰਕਾਰ ਦੇ ਕਦਮ ਦਾ ਸਵਾਗਤ ਕਰਦੀ ਹੈ। ਖੈਰ, ਜਿੱਥੇ ਦੋਨੋਂ ਬਾਰਡਰ ਖੁਲਾਏ ਜਾਣ ਤੇ ਪੰਜਾਬ ਦੇ ਵਪਾਰੀ ਖੁਸ਼ ਹਨ, ਉਹ ਦੂਜੇ ਪਾਸੇ ਗੱਲ ਹਰਿਆਣਾ ਦੀ ਕਰੀਏ ਤਾਂ ਹਰਿਆਣਾ ਦੇ ਵਿੱਚ ਵੀ ਜੋ ਸ਼ਹਿਰੀ ਲੋਕ ਹਨ, ਜੋ ਰੂਟੀਨ ਦਾ ਜਿਨ੍ਹਾਂ ਦਾ ਆਵਾਗਮਨ ਉਹਨਾਂ ਬਾਰਡਰਾਂ ਤੋਂ ਹੁੰਦਾ ਸੀ, ਉਹ ਤੇਰਾਂ ਮਹੀਨੇ ਦੇ ਬੜੇ ਲੰਬੇ ਸਮੇਂ ਦੇ ਅੰਤਰਾਲ ਤੋਂ ਬਾਅਦ ਹੁਣ ਬਾਰਡਰ ਖੁੱਲ੍ਹਣ ਤੇ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਗੱਲ ਕਿਸਾਨਾਂ ਦੀ ਜੇਕਰ ਕਰੀਏ ਤਾਂ ਕਿਸਾਨਾਂ ਨੂੰ ਕੱਲ੍ਹ ਤੋਂ ਹੀ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਭਾਰੀ ਪ੍ਰਦਰਸ਼ਨ ਕਰ ਰਹੇ ਸਨ। ਉਹਨਾਂ ਨੂੰ ਪੁਲਿਸ ਨੇ ਦਬੋਚਿਆ ਅਤੇ ਮਹਿਲਾ ਕਿਸਾਨਾਂ ਉੱਤੇ ਵੀ ਤਸ਼ੱਦਦ ਢਾਇਆ ਗਿਆ। ਫਿਲਹਾਲ ਦੇਖਣਾ ਹੁਣ ਇਹ ਬੜਾ ਲਾਜ਼ਮੀ ਹੋਏਗਾ ਕਿ ਕਿਸਾਨ ਧਿਰਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਰੁਖ ਅਖਤਿਆਰ ਕਰਦੀਆਂ ਨੇ, ਕਿਉਂਕਿ ਕਿਸਾਨ ਆਗੂ ਅਜੇ ਤੱਕ ਵੀ ਡਿਟੇਨ ਹਨ। ਗੱਲ ਡੱਲੇਵਾਲ ਦੀ ਕਰੀਏ ਤਾਂ ਡੱਲੇਵਾਲ ਨੂੰ ਜਲੰਧਰ ਦੇ ਵਿੱਚ ਡਿਟੇਨ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ। ਅਤੇ ਹੋਰ ਆਗੂਆਂ ਦੀ ਗੱਲ ਕਰੀਏ ਤਾਂ ਹੋਰ ਆਗੂ ਵੀ ਜੋ ਤਮਾਮ ਵੱਡੇ ਆਗੂ ਹਨ, ਸਰਵਣ ਸਿੰਘ ਪੰਧੇਰ ਸਣੇ ਹੋਰ ਤਮਾਮ ਜਥੇਬੰਦੀਆਂ ਦੇ ਆਗੂਆਂ ਨੂੰ ਡਿਟੇਨ ਕੀਤਾ ਗਿਆ। ਹੁਣ ਅਗਲਾ ਰੂਪਰੇਖਾ ਕਿਸਾਨਾਂ ਦੀ ਕੀ ਹੋਵੇਗੀ, ਇਹ ਭਵਿੱਖ ਦੇ ਗਰਭ ਵਿੱਚ ਹੈ। ਫਿਲਹਾਲ ਬਾਰਡਰ ਖੁੱਲ੍ਹਣ ਨੂੰ ਲੈ ਕੇ ਜੋ ਵਪਾਰੀ ਸੰਗਠਨ ਹਨ, ਸ਼ਹਿਰੀ ਲੋਕ ਹਨ, ਉਹ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਖਾਸ ਕਰ ਅਸੀਂ ਲੋਕਾਂ ਤੋਂ ਉਹਨਾਂ ਦੇ ਪ੍ਰਤੀਕਰਮ ਜ਼ਰੂਰ ਜਾਣਨਾ ਚਾਹਾਂਗੇ ਕਿ ਬਾਰਡਰ ਖੁੱਲ੍ਹਣ ਤੋਂ ਬਾਅਦ ਤੁਹਾਡੇ ਕੀ ਪ੍ਰਤੀਕਰਮ ਹਨ ਸਰਕਾਰ ਦੀ ਇਸ ਕਾਰਵਾਈ ਤੇ। ਆਪਦੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝਾ ਕਰੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।